Waheguru Ji Ka Khalsa, Waheguru Ji Ki Fateh। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਿਵੇਂ ਇੱਕ ਸਾਇੰਸਦਾਨ ਇਕਾਂਤ ਵਿੱਚ ਬੈਠ ਕੇ ਆਪਣੇ ਮਨ, ਦਿਮਾਗ, ਸਰੀਰਕ ਅਤੇ ਮਾਨਸਿਕ ਤਨ ਨੂੰ ਪ੍ਰਯੋਗ ਕਰਨ ਵਿੱਚ ਖੱਚਤ ਕਰਕੇ ਕੋਈ ਨਾ ਕੋਈ ਨਵੀਂ ਖੋਜ ਕਰ ਲੈਂਦਾ ਹੈ, ਇਸੇ ਤਰ੍ਹਾਂ ਪਰਮਾਤਮਾ ਦੀ ਪ੍ਰਾਪਤੀ ਲਈ ਵੀ ਇਕਾਂਤ ਦੀ ਬਹੁਤ ਲੋੜ ਹੈ। ਪਰਮਾਤਮਾ ਦੀ ਪ੍ਰਾਪਤੀ ਲਈ ਨਾਮ ਜਪਣਾ ਬਹੁਤ ਜ਼ਰੂਰੀ ਹੈ। ਨਾਮ ਪਰਮਾਤਮਾ ਦੇ ਦੇਸ਼ ਜਾਣ ਵਾਲੀ ਗੱਡੀ ਹੈ, ਪੌੜੀ ਹੈ। ਭਾਵੇਂ ਨਾਮ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਸਮੇਂ ਜਪਿਆ ਜਾ ਸਕਦਾ ਹੈ, ਪਰ ਇਕਾਂਤ ਜਗ੍ਹਾ ਵਿੱਚ ਦੁਨੀਆ ਦੇ ਰੌਲੇ ਰੱਪੇ ਤੋਂ ਪਰੇ ਬਿਰਤੀ ਸ਼ਾਂਤ ਕਰਕੇ ਜਪਣਾ ਜ਼ਿਆਦਾ ਲਾਭਕਾਰੀ ਹੁੰਦਾ ਹੈ। ਇਕਾਂਤ ਕਿਸ ਨੂੰ ਕਹਿੰਦੇ ਹਨ? ਜਿੱਥੇ ਇੱਕ ਤੁਸੀਂ ਹੋਵੋ, ਇੱਕ ਗੁਰੂ ਨਾਨਕ ਦੇਵ ਹੋਣ। ਕੁਝ ਸਮਾਂ ਇਕਾਂਤ ਵਿੱਚ ਗੁਰੂ ਦੇ ਲੇਖੇ ਲਗਾਉਣਾ, ਇਕਾਂਤ ਵਿੱਚ ਜੁੜਨਾ ਪਿਆਰ ਦੀ ਨਿਸ਼ਾਨੀ ਹੈ। ਬਾਣੀ ਉਹੀ ਹੈ, ਵਾਹਿਗੁਰੂ ਸ਼ਬਦ ਉਹੀ ਹੈ, ਮੂਲ ਮੰਤਰ ਵੀ ਉਹੀ ਹੈ, ਜਿਸ ਨੂੰ ਜਪ ਕੇ ਕਈ ਤਾਂ ਪਰਮਾਤਮਾ ਦੀ ਪ੍ਰਾਪਤੀ ਕਰ ਲੈਂਦੇ ਹਨ, ਜਦਕਿ ਕਈਆਂ ਨੂੰ ਕਈ ਕਈ ਸਾਲ ਬੀਤ ਜਾਂਦੇ ਹਨ ਪੜ੍ਹਦਿਆਂ ਅਤੇ ਜਪਦਿਆਂ, ਪਰ ਪ੍ਰਾਪਤੀ ਨਹੀਂ ਹੁੰਦੀ। ਪ੍ਰਾਪਤੀ ਉਹਨਾਂ ਨੂੰ ਹੀ ਹੁੰਦੀ ਹੈ ਜਿਹੜੇ ਇਕਾਗਰ ਚਿੱਤ ਹੋ ਕੇ ਜੁੜਦੇ ਹਨ ਅਤੇ ਇਕਾਗਰਤਾ ਲਈ ਇਕਾਂਤ ਬਹੁਤ ਜ਼ਰੂਰੀ ਹੈ। ਯਤਨ ਕਰਿਆ ਕਰੋ, ਜੋ ਵੀ ਸਮਾਂ ਨਿਤਨੇਮ, ਸੁਖਮਨੀ ਸਾਹਿਬ ਜਾਂ ਬੈਠ ਕੇ ਸਿਮਰਨ ਵਿੱਚ ਗੁਰੂ ਨਾਨਕ ਨੂੰ ਦਿੰਦੇ ਹੋ, ਉਹ ਇਕਾਂਤ ਵਿੱਚ ਦੇਵੋ। ਇੱਕ ਮਨ ਇੱਕ ਚਿੱਤ, ਜਿਸ ਦੇ ਬਾਰੇ ਗੁਰੂ ਸਾਹਿਬ ਵੱਲੋਂ ਸੁਖਮਨੀ ਸਾਹਿਬ ਦੀ ਬਾਣੀ ਰਾਹੀਂ ਵੀ ਇਸ਼ਾਰਾ ਮਿਲਦਾ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਏਕਾਗਰ ਚੀਤ। ਇਸ ਲਈ ਜੇ ਤੁਸੀਂ ਚਾਹੁੰਦੇ ਹੋ ਪ੍ਰਾਪਤੀ, ਤਾਂ ਜ਼ਰੂਰ ਇਕਾਂਤ ਵਿੱਚ ਕੁਝ ਸਮਾਂ ਜੁੜਿਆ ਕਰੋ। ਇੱਥੇ ਇੱਕ ਗੱਲ ਯਾਦ ਰੱਖਣਾ, ਜਿਹੜੇ ਇਕਾਂਤ ਵਿੱਚ ਕੁਝ ਸਮਾਂ ਰੋਜ਼ ਨੇਮ ਨਾਲ ਗੁਰੂ ਦੇ ਲੇਖੇ ਲਾਉਣ, ਫਿਰ ਇਕਾਂਤ ਵਿੱਚ ਜੁੜਨਾ ਉਹਨਾਂ ਦੀ ਖੁਰਾਕ ਬਣ ਜਾਂਦੀ ਹੈ। ਉਹਨਾਂ ਨੂੰ ਇਕਾਂਤ ਵਿੱਚ ਜੁੜਨ ਦੀ ਭੁੱਖ ਲੱਗਣ ਲੱਗ ਜਾਂਦੀ ਹੈ। ਇੱਥੋਂ ਤੱਕ ਕਿ ਕਿਸੇ ਕਾਰਨ ਵਸ ਉਹਨਾਂ ਦੀ ਇਕਾਂਤ ਹਿਲ ਜਾਵੇ ਤਾਂ ਉਹਨਾਂ ਦੇ ਅੰਦਰ ਕਲਪਨਾ ਸ਼ੁਰੂ ਹੋ ਜਾਂਦੀ ਹੈ। ਸਾਡੀ ਅੱਜ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ, ਜਿਨ੍ਹਾਂ ਨੂੰ ਪ੍ਰੇਮ ਹੈ ਗੁਰੂ ਦੇ ਨਾਲ, ਭਗਤੀ ਤੋਂ ਬਿਨਾਂ ਨਹੀਂ ਰਹਿ ਸਕਦੇ। ਕਿਸ ਤਰ੍ਹਾਂ ਤੜਫਦੇ ਹਨ ਭਗਤੀ ਲਈ ਜੇਕਰ ਉਹਨਾਂ ਨੂੰ ਸਮਾਂ ਨਾ ਮਿਲੇ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਸ਼ਾਂ ਦੀ ਸੰਗਤ ਵਿੱਚੋਂ ਇੱਕ ਬੀਬੀ ਮਹਾਂਪੁਰਸ਼ਾਂ ਨੂੰ ਕਹਿਣ ਲੱਗੀ ਕਿ ਮੇਰੇ ਘਰ ਬੜੀ ਦਿੱਕਤ ਹੈ, ਬੜੀ ਪਰੇਸ਼ਾਨੀ ਹੈ, ਇੱਕ ਵਾਰ ਮੇਰੇ ਘਰ ਚਰਨ ਪਾਓ। ਪੁਰਾਣੇ ਸੰਗੀ ਸਨ, ਨੇੜਤਾ ਸੀ। ਮਹਾਂਪੁਰਸ਼ ਜਦੋਂ ਉਹਨਾਂ ਦੇ ਘਰ ਗਏ ਅਤੇ ਜਾ ਕੇ ਉਸ ਦੀ ਸੱਸ ਨੂੰ ਪੁੱਛਿਆ, ਦੱਸੋ ਕੀ ਮੁਸ਼ਕਿਲ ਹੈ, ਕੀ ਬੱਚੀ ਕੋਲੋਂ ਕੋਈ ਸ਼ਿਕਾਇਤ ਹੈ? ਤਾਂ ਉਹ ਕਹਿਣ ਲੱਗੀ, ਸਾਨੂੰ ਤਾਂ ਇਸ ਕੋਲੋਂ ਕੋਈ ਸ਼ਿਕਾਇਤ ਨਹੀਂ, ਸਾਰਾ ਕੰਮ ਘਰ ਦਾ ਕਰਦੀ ਹੈ, ਸਾਰੇ ਜੀਆਂ ਨਾਲ ਪਿਆਰ ਵੀ ਕਰਦੀ ਹੈ, ਆਏ ਗਏ ਦੀ ਸੇਵਾ ਵੀ ਕਰਦੀ ਹੈ, ਅਸੀਂ ਤਾਂ ਸਾਰੇ ਇਸ ਤੋਂ ਬੜੇ ਖੁਸ਼ ਹਾਂ। ਅਤੇ ਜਦੋਂ ਉਸ ਬੱਚੀ ਨੂੰ ਮਹਾਂਪੁਰਸ਼ਾਂ ਨੇ ਪੁੱਛਿਆ ਕਿ ਤੈਨੂੰ ਕੋਈ ਮੁਸ਼ਕਿਲ ਹੈ, ਤਾਂ ਉਹ ਬੱਚੀ ਕਹਿਣ ਲੱਗੀ, ਮੈਨੂੰ ਕੰਮਕਾਜ ਵੱਲੋਂ ਕੋਈ ਗਿਲਾ ਨਹੀਂ, ਨਾ ਹੀ ਮੈਨੂੰ ਮਾਇਆ ਵੱਲੋਂ ਕੋਈ ਪਰੇਸ਼ਾਨੀ ਹੈ, ਨਾ ਹੀ ਘਰ ਦੇ ਜੀਅ ਦੇ ਸੁਭਾਅ ਵੱਲੋਂ ਕੋਈ ਮੁਸ਼ਕਿਲ ਹੈ, ਪਰ ਮੈਨੂੰ ਇੱਥੇ ਬੜੀ ਵੱਡੀ ਪਰੇਸ਼ਾਨੀ ਇਹ ਆਉਂਦੀ ਹੈ ਕਿ ਇੱਥੇ ਆਇਆ ਗਿਆ ਬਹੁਤ ਹੈ। ਮੈਨੂੰ ਉਹਨਾਂ ਦੀ ਸੇਵਾ ਕਰਨ ਵਿੱਚ ਜਾਂ ਆਏ ਗਏ ਦੀ ਖਾਤਰਦਾਰੀ ਕਰਨ ਵਿੱਚ ਕੋਈ ਘਬਰਾਹਟ ਨਹੀਂ, ਪਰ ਮੁਸ਼ਕਿਲ ਇਹ ਹੈ ਕਿ ਜ਼ਿਆਦਾਤਰ ਪ੍ਰਾਹੁਣੇ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਬੈਠੇ ਰਹਿੰਦੇ ਹਨ ਅਤੇ ਰਾਤ ਦੇਰ ਤੱਕ ਰਸੋਈ ਦਾ ਕੰਮ ਚੱਲਦਾ ਰਹਿੰਦਾ ਹੈ, ਜਿਸ ਕਾਰਨ ਮੇਰੇ ਕੋਲੋਂ ਸਵੇਰੇ ਫਿਰ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਮੈਂ ਚਾਹੁੰਦੀ ਹਾਂ ਕਿ ਰਾਤ ਦਸ ਵਜੇ ਤੱਕ ਆਰਾਮ ਵਿੱਚ ਹੋ ਜਾਈਏ ਤਾਂ ਕਿ ਮੈਂ ਅੰਮ੍ਰਿਤ ਵੇਲੇ ਉੱਠ ਕੇ ਆਪਣੀ ਆਤਮਾ ਨੂੰ ਇਕਾਂਤ ਵਿੱਚ ਖੁਰਾਕ ਦੇ ਸਕਾਂ। ਘਰ ਵਿੱਚ ਪ੍ਰਾਹੁਣੇ ਆਉਣੇ ਚੰਗੀ ਗੱਲ ਹੈ, ਉਹਨਾਂ ਦੀ ਸੇਵਾ ਕਰਨੀ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ ਇਹ ਵੀ ਚੰਗੀ ਗੱਲ ਹੈ, ਪਰ ਜਿੱਥੇ ਰੋਜ਼ ਦੀ ਇਹ ਗੱਲ ਹੋਵੇ ਬਾਰਾਂ ਇੱਕ ਵੱਜ ਜਾਣ, ਤਾਂ ਇਸ ਕਾਰਨ ਅੰਮ੍ਰਿਤ ਵੇਲਾ ਅਤੇ ਉਸ ਦੀ ਇਕਾਂਤ ਟੁੱਟਦੀ ਹੈ, ਤਾਂ ਉਸ ਦਾ ਅੰਦਰ ਕਲਪਦਾ ਹੈ। ਉਸ ਬੀਬੀ ਦੀ ਇਹ ਮੰਗ ਕਿ ਬੇਨਤੀ ਕਰ ਦਿਓ ਕਿ ਰਾਤ ਦਾ ਆਰਾਮ ਦਾ ਸਮੇਂ ਦੋ ਘੰਟੇ ਪਹਿਲੇ ਹੋ ਜਾਵੇ। ਇਹ ਸੁਣ ਕੇ ਮਹਾਂਪੁਰਸ਼ਾਂ ਦਾ ਸੀਸ ਵੀ ਉਸ ਅੱਗੇ ਝੁਕ ਗਿਆ ਕਿ ਇਸ ਨੂੰ ਕਿਤਨੀ ਭੁੱਖ ਹੈ ਅੰਮ੍ਰਿਤ ਵੇਲੇ ਦੀ, ਇਕਾਂਤ ਦੀ, ਨਾਮ ਜਪਣ ਦੀ, ਪਰਮਾਤਮਾ ਦੇ ਨਾਲ ਪ੍ਰੇਮ ਦੀ। ਇਸ ਸਾਖੀ ਤੋਂ ਸੇਧ ਲੈਣੀ ਚਾਹੀਦੀ ਹੈ, ਆਪਣੇ ਮਨਾਂ ਤੇ ਵੀ ਜ਼ਰੂਰ ਝਾਤੀ ਮਾਰਨੀ ਚਾਹੀਦੀ ਹੈ ਕਿ ਸਾਨੂੰ ਵੀ ਇਕਾਂਤ ਵਿੱਚ ਜੁੜਨ ਦੀ ਭੁੱਖ ਲੱਗਦੀ ਹੈ ਕਿ ਨਹੀਂ। ਸਾਡੀ ਜਦੋਂ ਇਕਾਂਤ ਟੁੱਟੇ ਸਾਨੂੰ ਦੁੱਖ ਹੁੰਦਾ ਹੈ ਜਾਂ ਨਹੀਂ। ਜੇ ਨਹੀਂ ਤਾਂ ਅਰਦਾਸ ਕਰਨੀ ਚਾਹੀਦੀ ਹੈ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਕਿ ਸਾਡੀ ਝੋਲੀ ਵਿੱਚ ਵੀ ਇਕਾਂਤ ਵਿੱਚ ਜੁੜਨ ਦੀ ਅਲਮੋਤ ਦਾਤ ਪਾ ਦਿਓ, ਜਿਸ ਦਾਤ ਦੇ ਮਿਲਣ ਤੋਂ ਬਗੈਰ ਪਰਮਾਤਮਾ ਦੀ ਪ੍ਰਾਪਤੀ ਤਾਂ ਸੰਭਵ ਹੀ ਨਹੀਂ ਹੋ ਸਕਦੀ। ਹਰ ਨਾਵੈ ਨਾਲ ਗੱਲਾਂ, ਹਰ ਨਾਵੈ ਨਾਲ ਮਸਲਤ, ਹਰ ਨਾਮ ਹਮਾਰੀ ਕਰਦਾ ਨਿਤ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।